ਸਰ, ਪਲੀਜ਼ ਪਿੱਛੇ ਰਹੀਏ।
ਸਰਦਾਰ ਸੁਖਬੀਰ
लाइन से खड़े हो जाओ, एक लाइन।
लाइन से खड़े हो जाओ, लाइन से खड़े हो जाओ।
लाइन से खड़े हो जाओ।
ਸ਼੍ਰੋਮਣੀ ਅਕਾਲੀ ਦਲ।
ਤੁਸੀਂ ਵੇਖ ਰਹੇ ਹੋ NKN tv, ਮੈਂ ਹਾਂ ਲਵਪ੍ਰੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਬਹਿਰਾਮ ਵਿਖੇ, ਜਿੱਥੇ ਕੁਝ ਹੀ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ ਔਰ ਇੱਥੇ ਪਹੁੰਚ ਕੇ ਜਿਹੜਾ ਕਿ ਉਹਨਾਂ ਨੇ ਪੂਰੇ punjab ਦੇ ਵਿੱਚ ਮੁਹਿੰਮ ਸ਼ੁਰੂ ਕਰਨ ਜਾ ਰਹੇ ਨੇ, ਪ੍ਰਾਊਡ ਟੂ ਬੀ ਅਕਾਲੀ। ਉਸ ਮੁਹਿੰਮ ਦੇ ਤਹਿਤ ਅੱਜ ਵੱਡੇ ਕਾਫਲੇ ਦੇ ਨਾਲ ਜਿਹੜਾ ਕਿ ਗੱਡੀਆਂ ਦੇ ਉੱਪਰ ਸਟਿੱਕਰ ਵੀ ਲਗਾਏ ਹੋਏ ਨੇ ਪ੍ਰਾਊਡ ਟੂ ਬੀ ਅਕਾਲੀ, ਔਰ ਹਰੇਕ ਗੱਡੀ ਦੇ ਕਾਫਲੇ ਦੇ ਨਾਲ ਤਕਰੀਬਨ 100 ਗੱਡੀ ਦੇ ਕਾਫਲੇ ਦੇ ਨਾਲ ਜਿਹੜਾ ਕਿ ਇੱਥੋਂ ਰਵਾਨਾ ਹੋਣਗੇ। ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਕਿ ਭਰਨਗੇ ਆਪਣੀ ਅਕਾਲੀ ਦਲ ਦੀ ਪਾਰਟੀ ਨੂੰ ਲੈ ਕੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਸਰਦਾਰ ਸੁਖਦੀਪ ਸਿੰਘ ਸ਼ਿਕਾਰ, ਉਹਨਾਂ ਤੋਂ ਜਾਣਦੇ ਹਾਂ ਕਿ ਉਹ ਅੱਜ ਇੱਥੇ ਜਿਹੜਾ ਪਹੁੰਚ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਅੱਜ?
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਇੱਥੇ ਆਉਣਾ, ਪ੍ਰਾਊਡ ਟੂ ਬੀ ਅਕਾਲੀ ਜਿਹੜੀ ਸਾਡੀ ਮੁਹਿੰਮ ਹੈ, ਉਹਦੀ ਬੰਗਾ ਹਲਕੇ ਦੀ ਸ਼ੁਰੂਆਤ ਕਰਨੀ ਤੇ ਸਾਡੇ ਨੌਜਵਾਨ ਪਾਰਟੀ ਦੇ ਲੀਡਰ ਸਰਦਾਰ ਨਵਦੀਪ ਸਿੰਘ ਨੋਖਰਵਾਲ ਸਾਹਿਬ ਦੇ ਘਰ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਬੜਾ ਲੰਬਾ ਸਮਾਂ ਪਾਰਟੀ ਦੀ ਸੇਵਾ ਕੀਤੀ ਆ ਔਰ ਉਹਨਾਂ ਦੇ ਘਰ ਜਾਣ ਦਾ ਇੱਕ ਪ੍ਰੋਗਰਾਮ ਸੀ, ਉਹਨਾਂ ਦੇ ਘਰ ਉਹਨਾਂ ਦੇ ਬੇਟੇ ਦੀ ਦਸਤਾਰਬੰਦੀ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਉਹਦੇ ਵਿੱਚ ਸ਼ਾਮਲ ਹੋਣਾ। ਪਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ punjab ਮਨ ਬਣਾ ਚੁੱਕਿਆ, ਉਹਨਾਂ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ punjab ਦੇ ਲੋਕ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ ਔਰ ਬਹੁਤ ਵੱਡਾ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਇਸ ਸਮੇਂ ਪਾਇਆ ਜਾ ਰਿਹਾ। ਔਰ ਮੈਂ ਇੱਕ ਗੱਲ ਜਿਹੜੀ ਬੜੀ ਸਪਸ਼ਟ ਕਹਿ ਦੇਣੀ ਚਾਹੁੰਦਾ ਕਿ ਇੱਕ ਵਿਜ਼ਨਰੀ ਪਰਸਨ ਦੇ ਤੌਰ ਦੇ ਉੱਤੇ punjab ਦੀ ਤਰੱਕੀ ਨੂੰ ਜੇ ਦੇਖਣਾ ਤੁਸੀਂ ਚਾਹੁੰਦੇ ਹੋ, ਜੇ punjab ਦੇ ਹਿੱਤਾਂ ਦੀ ਗੱਲ ਕਰਨੀ ਚਾਹੁੰਦੇ ਹੋ, ਜੇ punjab ਦੇ ਫੈਡਰਲ ਢਾਂਚੇ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ, ਜੇ punjab ਦੇ ਹੱਕਾਂ ਦੀ ਗੱਲ ਕਰਨੀ ਚਾਹੁੰਦੇ ਹੋ, ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਮੁੱਖ ਮੰਤਰੀ ਬਣਨਾ ਜਿਹੜਾ punjab ਨੂੰ ਬਚਾਉਣ ਲਈ ਬੜਾ ਜ਼ਰੂਰੀ ਹੈ। ਨਹੀਂ ਤਾਂ ਜਿਸ ਤਰ੍ਹਾਂ ਦੇ ਹਾਲਾਤ ਇਸ ਸਰਕਾਰ ਨੇ ਪੈਦਾ ਕਰ ਦਿੱਤੇ ਆ, ਉਹ punjab ਦੇ ਲਈ ਬੜੇ ਨੁਕਸਾਨਦੇਹ ਨੇ। ਔਰ ਇਹਨਾਂ ਨੂੰ ਚੱਲਦਾ ਕਰਨ ਦੇ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹਰ ਹਲਕੇ ਦੇ ਵਿੱਚ ਜਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਪੱਧਰ ਤੇ ਜਿਹੜੀ ਇਹ ਮੁਹਿੰਮ ਨੂੰ ਹੋਰ ਹੁਲਾਰਾ ਦੇਣਗੇ।
ਜੀ, ਜਿਸ ਤਰ੍ਹਾਂ ਕੱਲ ਮਜੀਠੀਆ ਸਾਹਿਬ ਦੀ ਜ਼ਮਾਨਤ ਹੋਈ ਹੈ, ਉਸ ਲੋਕਾਂ ਦਾ ਜਿਹੜਾ ਉਤਸ਼ਾਹ ਕਾਫੀ ਵੇਖਣ ਨੂੰ ਮਿਲਿਆ ਕਿ ਉਹਨਾਂ ਦੀ ਜ਼ਮਾਨਤ ਤੇ ਜਿਸ ਤਰ੍ਹਾਂ ਖੁਸ਼ੀ ਮਨਾਈ, ਕੀ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮੀਕਰਨ ਅਕਾਲੀ ਦਲ ਦਾ, ਪਾਰਟੀ ਦਾ?
ਦੇਖੋ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਦੇ ਉੱਤੇ ਕਾਂਗਰਸ ਨੇ ਵੀ ਔਰ ਆਮ ਆਦਮੀ ਪਾਰਟੀ ਨੇ ਵੀ ਦੋ ਵਾਰ ਮੁਕੱਦਮੇ ਜਿਹੜੇ ਆ ਨਜਾਇਜ਼ ਦਰਜ ਕਰੇ, ਜਿਨ੍ਹਾਂ ਮੁਕੱਦਮਿਆਂ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ।
ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਸਰਕਾਰ ਨੂੰ ਝਾੜ ਪਾਈ ਹੈ ਕਿ ਜਿਹੜਾ 1000 ਏਕੜ ਹਿਮਾਚਲ 'ਚ ਆ ਉਹ ਕਿੱਥੇ ਗਿਆ, ਜਾਂ ਜਿਹੜੀ ਤੁਸੀਂ ਇਹ ਸਾਰਾ ਕੁਝ ਚਲਾਨ ਦੇ ਵਿੱਚ ਪੇਸ਼ ਕੀਤਾ, ਇਹ ਪ੍ਰਾਪਰਟੀਆਂ ਹੁਣ ਕਿੱਥੇ ਗਈਆਂ? ਸਰਕਾਰ ਕੁਝ ਪੇਸ਼ ਨਹੀਂ ਕਰ ਸਕੀ, ਕਿਉਂਕਿ ਸਿਰਫ ਤੇ ਸਿਰਫ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਇਸ ਕਰਕੇ ਅੰਦਰ ਰੱਖਣਾ ਚਾਹੁੰਦੇ ਆ ਕਿਉਂਕਿ ਉਹ ਮੁੱਖ ਮੰਤਰੀ ਦੇ ਖਿਲਾਫ ਉਹਨਾਂ ਦੇ ਟਿੱਪਣੀਆਂ ਕਰਦੇ ਆ, ਸਰਕਾਰ ਦੇ ਮਾੜੇ ਕੰਮਾਂ ਦੇ ਉੱਤੇ ਟਿੱਪਣੀਆਂ ਕਰਦੇ ਆ, ਔਰ ਮੁੱਖ ਮੰਤਰੀ ਨੂੰ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ, ਕਿਉਂਕਿ ਘੱਟ ਜਿਗਰੇ ਦਾ ਬੰਦਾ ਹੈ। ਰਾਜਨੀਤੀ ਦੇ ਵਿੱਚ ਰਹਿਣਾ ਤੇ ਜਿਗਰਾ ਬੜਾ ਕਰਨਾ ਪੈਂਦਾ, ਔਰ ਆਪਣੀਆਂ ਕਮੀਆਂ, ਜਦੋਂ ਤੁਸੀਂ ਸੱਤਾ ਦੇ ਵਿੱਚੋਂ ਲੋਕਾਂ ਨੇ ਤੁਹਾਡੀਆਂ ਕਮੀਆਂ ਦੇ ਉੱਤੇ ਕਿੰਤੂ ਕਰਨਾ ਹੁੰਦਾ, ਲੋਕ ਉਹਨਾਂ ਨੂੰ ਕਮੀਆਂ ਨੂੰ ਤੁਹਾਡੇ ਸਾਹਮਣੇ ਰੱਖਦੇ ਆ, ਤੁਹਾਨੂੰ ਸੁਣਨ ਦਾ ਮਾਦਾ ਰੱਖਣਾ ਚਾਹੀਦਾ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਡਾ ਉਹ ਜਰਨੈਲ ਹੈ ਜਿਹਦੇ ਪਿੱਛੇ punjab ਦੇ ਨੌਜਵਾਨ ਮਰ ਮਿਟਣ ਲਈ ਤਿਆਰ ਨੇ, ਔਰ ਉਹਨਾਂ ਦੇ ਕੱਲ ਬਾਹਰ ਆਉਣ ਤੋਂ ਬਾਅਦ ਹੀ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਲੀਡਰ। ਔਰ ਇੱਕ ਮੈਂ ਇੱਥੇ ਗੱਲ ਜਿਹੜੀ ਖਾਸ ਕਰ ਕਰਨੀ ਚਾਹੁੰਦਾ, ਜਿਸ ਤਰ੍ਹਾਂ ਦੇ ਟਵੀਟ ਜਿਹੜੇ ਆ ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਪੰਨੂ ਨੇ ਕੀਤੇ ਆ, ਜਿਸ ਤਰ੍ਹਾਂ ਦੇ ਟਵੀਟ, ਜਿਸ ਤਰ੍ਹਾਂ ਦੇ ਬਿਆਨ punjab ਦੇ ਫਾਈਨੈਂਸ ਮਿਨਿਸਟਰ ਨੇ ਦਿੱਤੇ ਆ ਜਾਂ ਆਮ ਆਦਮੀ ਪਾਰਟੀ ਦੇ ਹੋਰ ਲੀਡਰਾਂ ਨੇ ਦਿੱਤੇ ਆ ਕਿ ਜਿਹੜੇ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਉਹਨਾਂ ਦੇ ਖਿਲਾਫ ਟਿੱਪਣੀਆਂ ਕਰਨੀਆਂ, ਮੈਂ ਸਮਝਦਾ ਵੀ ਇਹ ਤੋਂ ਘਟੀਆ ਸੋਚ ਆਮ ਆਦਮੀ ਪਾਰਟੀ ਦੀ, ਕਿਉਂਕਿ ਉਹ ਇੱਕ ਅਜਿਹੇ ਇਨਸਾਨ ਨੇ ਜਿਹੜੇ ਕਦੇ ਵਿਵਾਦਿਤ ਨਹੀਂ ਹੋਏ। ਉਹਨਾਂ ਦੇ ਫਾਲੋਅਰਸ ਜਿਹੜੇ ਨੇ ਉਹ ਲੱਖਾਂ 'ਚ ਨਹੀਂ ਬਲਕਿ ਕਰੋੜਾਂ ਦੇ ਵਿੱਚ ਨੇ, ਔਰ ਹਮੇਸ਼ਾ ਉਹਨਾਂ ਨੇ ਗੁਰੂ ਸਿਧਾਂਤ ਦੀ ਗੱਲ ਕੀਤੀ ਆ, ਲੋਕਾਂ ਨੂੰ ਗੁਰੂ ਦੇ ਨਾਲ ਜੋੜਨ ਦੀ ਗੱਲ ਕੀਤੀ ਆ, ਪਰਮੇਸ਼ਰ ਦੇ ਨਾਲ ਜੋੜਨ ਦੀ ਕੀਤੀ ਆ। ਜੇ ਇਸ ਹੱਦ ਤੱਕ ਗਿਰ ਕੇ ਉਹਨਾਂ ਦੇ ਖਿਲਾਫ ਟਿੱਪਣੀਆਂ ਕਰਨੀਆਂ, ਤੇ ਮੈਂ ਸਮਝਦਾ ਕਿ ਭਗਵੰਤ ਮਾਨ ਦੀ ਇਦੂੰ ਗਿਰੀ ਹੋਈ ਸੋਚ ਜਾਂ ਉਸ ਦੀ ਟੀਮ ਦੀ ਇਦੂੰ ਗਿਰੀ ਹੋਈ ਸੋਚ ਹੁਣ ਹੋਰ ਇਹ ਤੋਂ ਅਗਾਂਹ ਕੀ ਸਾਹਮਣੇ ਆਉਣੀ ਹੈ, ਸਪਸ਼ਟ ਦਿਸ ਰਿਹਾ। ਬਹੁਤ ਮਾੜੇ ਹਾਲਾਤਾਂ ਦੇ ਵਿੱਚ ਨੇ, punjab ਦੇ ਲੋਕ ਇਹਨਾਂ ਨੂੰ ਚੱਲਦਾ ਕਰਨ ਲਈ ਤਿਆਰ ਨੇ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਅੱਜ ਜਿਹੜਾ ਵੱਡੇ ਕਾਫਲੇ ਦੇ ਨਾਲ ਇੱਥੇ ਸੁਖਬੀਰ ਸਿੰਘ ਬਾਦਲ ਜਿਹੜਾ ਪਹੁੰਚ ਰਹੇ ਨੇ ਔਰ ਪ੍ਰਾਊਡ ਟੂ ਬੀ ਅਕਾਲੀ ਜਿਹੜੀ ਮੁਹਿੰਮ ਇੱਥੋਂ ਪੂਰੇ punjab ਦੇ ਵਿੱਚ ਸ਼ੁਰੂ ਕਰਨਗੇ। ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਕਾਫਲਾ ਜਿਹੜਾ ਰਵਾਨਾ ਹੋਵੇਗਾ। ਤੁਸੀਂ ਵੇਖ ਰਹੇ ਹੋ NKNTV, ਮੈਂ ਹਾਂ ਲਵਪ੍ਰੀਤ ਕੌਰ।
ਸਰ, ਪਲੀਜ਼ ਪਿੱਛੇ। ਸਰਦਾਰ ਸੁਖਬੀਰ ਸਿੰਘ ਬਾਦਲ। लाइन से खड़े हो जाओ, लाइन से खड़े हो जाओ, लाइन से खड़े हो जाओ। ਸ਼੍ਰੋਮਣੀ ਅਕਾਲੀ ਦਲ। ਸਰਦਾਰ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਜਿੰਦਾਬਾਦ।
ਇੱਧਰ ਲਵਾਉਣਾ ਸੀਗਾ ਸਰਦਾਰ ਸਾਹਿਬ।
ਇੱਕ ਮਿੰਟ ਮਿਲਣਾ ਹੈ।
ਹਾਂਜੀ। ਲਾਸਟ ਬਾਕੀ ਆ ਜੀ।
ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਵਿਕਰਮ ਮਜੀਠੀਆ ਜਿੰਦਾਬਾਦ! ਸਰਦਾਰ ਵਿਕਰਮ ਮਜੀਠੀਆ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!